ਵੀਰੇ, ਜਾਣਕਾਰੀ 'ਚ ਵਾਧਾ ਕਰਿਓ, ਤੁਹਾਡੀ ਟਾਈਮਿੰਗ ਕੀ ਆ?
ਟਾਈਮ ਭਾਜੀ, ਮਤਲਬ ਸਵੇਰ ਦੇ।
ਤੁਹਾਡੀ ਟਾਈਮਿੰਗ ਕੀ ਆ ਟਿੱਪਰ ਕੱਢਣ ਦੀ?
ਇੱਥੋਂ ਜੀ?
ਹਾਂਜੀ।
ਇੱਥੇ ਦਾ ਜੀ ਕੋਈ ਪਤਾ ਨਹੀਂ ਜੀ।
ਪਤਾ ਨਹੀਂ।
ਨਾ ਕਿਸੇ ਨੇ ਦੱਸਿਆ ਜੀ।
ਨਾ ਕੋਈ ਕਹਿੰਦੇ, ਨਾ ਕਿਸੇ ਨੇ ਦੱਸਿਆ, ਨਾ ਪਤਾ, ਕਿਉਂਕਿ ਕਮਾਊ ਪੁੱਤ ਆ, ਕਮਾਊ ਪੁੱਤ ਨੂੰ ਕੌਣ ਰੋਕ ਹੈ?
ਕੋਈ ਨੋ ਐਂਟਰੀ ਦਾ ਜਾਂ ਹੋਰ ਦਾ ਕੋਈ ਪਤਾ ਨਹੀਂ।
ਚਲੋ ਭਾਈ, ਇੱਕ ਮਿੰਟ ਰੋਕਿਓ। ਭਾਜੀ, ਜਾਣਕਾਰੀ 'ਚ ਵਾਧਾ ਕਰਿਓ, ਤੁਹਾਡੀ ਟਾਈਮਿੰਗ ਕੀ ਹੈ ਜੀ ਟਿੱਪਰ ਲੈ ਕੇ ਜਾਣ ਦੀ ਇਸ ਰੋਡ ਤੋਂ?
ਇਹੋ ਹੀ ਟਾਈਮ ਹੈ ਜੀ।
ਇਹੋ ਟਾਈਮ ਹੈ, ਮਤਲਬ 6 ਵਜੇ ਤੋਂ ਪਹਿਲਾਂ ਕਹਿੰਦੇ ਨਿਕਲ ਜਾਓ। ਕੌਣ ਕਹਿੰਦੇ ਜੀ ਇਹ ਗੱਲ, ਕੌਣ ਕਹਿੰਦਾ ਤੁਹਾਨੂੰ?
ਇਹ ਅਸੀਂ ਆਪ ਹੀ।
ਹੈਂ?
ਆਪ ਹੀ ਆਨੇ।
ਆਪ ਹੀ ਮਾਲਕ ਹੈ ਆਪਾਂ ਮਰਜ਼ੀ ਦੇ।
ਨਹੀਂ ਨਹੀਂ, ਮਰਜ਼ੀ ਦੇ ਨਹੀਂ।
ਹਾਂ।
ਮਤਲਬ ਆਪ ਹੀ ਸੋਚੀਦਾ ਕਿ ਟਾਈਮ ਨਾਲ ਨਿਕਲ ਜਾਂਗੇ ਤੇ ਠੀਕ।
ਆਪ ਹੀ ਸੋਚਦੇ ਨਾ, ਲੋਕਾਂ ਬਾਰੇ ਨਹੀਂ ਸੋਚਦੇ ਆਪਾਂ ਦੇ ਲੋਕਾਂ ਨੇ ਘਰਾਂ ਨੂੰ ਪਰਤਣਾ, ਇੱਥੇ ਟ੍ਰੈਫਿਕ ਬਹੁਤ ਹੋ ਜਾਂਦਾ ਜੀ।
ਟ੍ਰੈਫਿਕ ਤੇ ਅਸੀਂ ਮਜ਼ੇ ਨਾਲ ਚੱਲੇ ਕਰਨੇ, ਕੋਈ ਗਲਤ ਤੇ।
ਹੋਰ ਬਹੁਤ ਭਰਾ ਆਂਦੇ, ਸਪੀਡ ਬਹੁਤ ਜ਼ਿਆਦਾ, ਪਿੰਡ ਵਾਸੀ ਗੱਲਾਂ ਕਰਦੇ, ਇੱਧਰ ਐਕਸੀਡੈਂਟ ਹੋ ਕੇ ਹਟਿਆ। ਮੈਨੂੰ ਮੇਰਾ ਵੀਰ ਮਾੜਾ ਟਾਈਮਿੰਗ ਪਤਾ ਕਰਕੇ ਦੱਸ ਦਿਓ।
ਕਈ ਵਾਰੀ ਤੇ ਜਿੱਦਾਂ ਨੋ ਐਂਟਰੀ ਵੀ ਹੈਗੀ ਹੈ ਉੱਥੇ ਨਵੇਂ ਸ਼ਹਿਰ 'ਚ।
ਹਾਂਜੀ। ਹਾਂਜੀ।
ਤੇ ਜੇ ਨੋ ਐਂਟਰੀ ਖੁੱਲੇ ਤੇ ਉਧਰੋਂ ਚੱਲ ਜੀਦਾ।
ਨਹੀਂ, ਉਹ ਤਾਂ 8-9 ਵਜੇ ਤੋਂ ਬਾਅਦ ਜਾਂਦੇ ਹੋਵੋਗੇ ਤੁਸੀਂ। ਇਧਰਲੇ ਪਾਸੇ ਕਿੰਨੀ ਟਾਈਮਿੰਗ ਹੈ?
ਇਧਰੋਂ ਵੀ ਕਈ ਵਾਰੀ ਆਉਂਦੇ ਆ, ਕਈ ਵਾਰੀ ਅੰਦਰੋਂ ਚੱਲ ਜੀਦਾ, ਕੋਈ ਪਰਮਾਨੈਂਟ ਨਹੀਂ ਕਿ ਇਧਰੋਂ।
ਚਲੋ, ਇਹ ਹੁਣ ਤੁਸੀਂ ਸਿਆਸਤਦਾਨ ਵਾਲੇ ਜਵਾਬ ਦੇ ਰਹੇ ਆ। ਟਾਈਮਿੰਗ ਕੀ ਹੈ, ਕਿੰਨੇ ਵਜੇ ਗੱਡੀ ਕੱਢ ਸਕਦੇ ਆ ਤੁਸੀਂ?
ਇੱਧਰੋਂ?
ਹਾਂ।
ਸ਼ਾਮ 7-8 ਵਜੇ ਤੱਕ।
ਹੈਂ?
7-8 ਵਜੇ ਤੱਕ।
7-8 ਵਜੇ ਤੋਂ ਬਾਅਦ ਨਾ, ਵੀ ਹੁਣ ਤਾਂ 5:45 ਹੋਏ ਆ।
ਇਹ ਚੱਲੀ ਜਾਂਦੇ ਨਾ ਸਾਰੇ, ਫਿਰ ਚੱਲ ਸਾਰੇ ਜਾਂਦੇ ਆ।
ਹੈਂ?